ਅੱਜ ਪਤਾ ਲੱਗਿਆ ਵੀ ਘਰ ਕਿਆ ਹੁੰਦਾ। ਜਦੋਂ ਬਰਸਾਤ ਪੈਣ ਲੱਗੀ, ਹਨੇਰੀ ਆਈ, ਤੇ ਹੁਣ ਤਾਂ ਥੋੜਾ ਬਰਸਾਤ ਨਾ ਹਨੇਰੀ ਹਟ ਗਈ ਹੈ ਤੇ ਬਰਸਾਤ ਪੈਣ ਲੱਗ ਗਈ ਹੈ। ਤੁਹਾਨੂੰ ਕੱਲੀ ਕੱਲੀ ਚੀਜ਼ ਸਮਝਾਉਂਦਾ ਮੈਂ। ਆਹ ਦੇਖੋ ਪੈ ਰਹੀ ਹੈ ਬਰਸਾਤ। ਕੱਲੀ ਕੱਲੀ ਚੀਜ਼ ਦੱਸਦਾ ਵੀ ਮੈਨੂੰ ਕਿੱਦਾਂ ਪਤਾ ਲੱਗਿਆ ਵੀ ਘਰ ਕਿਆ ਹੁੰਦਾ। ਕੱਲੀ ਕੱਲੀ ਚੀਜ਼ ਸਮਝਾਉਂਦਾ ਤੁਹਾਨੂੰ ਮੈਂ ਵੀ ਜਿਹੜੇ ਝੁੱਗੀ ਝੋਪੜੀ 'ਚ ਰਹਿੰਦੇ ਕਿੱਦਾਂ ਸਰਵਾਈਵ ਕਰਦੇ ਹੁਣ ਜਦੋਂ ਹਨੇਰੀ ਆਉਂਦੀ ਹੈ ਜਾਂ ਮੀਂਹ ਆਉਂਦਾ। ਆਹ ਦੇਖੋ ਇੱਧਰ ਆ ਬਸ ਇੱਥੇ ਸਾਡਾ ਚੁੱਲ੍ਹਾ, ਇੱਥੇ ਆਹ ਬਰਸਾਤ ਪੈ ਰਹੀ ਪਿੱਛੇ ਨੂੰ ਸਾਈਡ ਨੂੰ ਟੀਨਾ ਖਾਲੀ ਆ, ਉੱਥੇ ਲਾਉਣੀਆਂ ਤੀਆਂ। ਹੁਣ ਉਹ ਉੱਥੇ ਸਾਰਾ ਸਮਾਨ ਚੱਕਿਆ ਇੱਧਰ ਨੂੰ ਕਰਿਆ। ਆਹ ਅਸੀਂ ਰਹਿਣ ਬਸੇਰਾ ਇੱਥੇ ਹੀ ਬਣਾਇਆ ਹੋਇਆ ਆਪਣਾ ਹੁਣ ਕਿ ਮੇਰਾ ਇੱਧਰਲਾ ਸਾਰਾ ਘਰ ਢਾਹ ਦਿੱਤਾ ਉੱਧਰ ਸਾਰਾ। ਜੇ ਤੁਸੀਂ ਮੇਰੇ ਪਿਛਲੇ ਬਲੌਗ ਦੇਖੇ ਹੋਊਗੇ ਤੇ ਉਹਦੇ ਵਿੱਚ ਤੇ ਪੂਰਾ ਘਰ ਢਾਹ ਦਿੱਤਾ ਹੈ। ਤੇ ਮੈਂ ਕਿਹਾ ਚਲੋ ਇੱਕ ਲਾਈਵ ਵੀਡੀਓ ਬਣਾ ਲਈਏ। ਮੈਂ ਤਾਂ ਲੰਘ ਗਿਆ ਥਾਈਲੈਂਡ, ਥਾਈਲੈਂਡ ਤੋਂ ਪਿੱਛੇ ਮੇਰਾ ਸਾਰਾ ਘਰ ਢਾਇਆ। ਉਹ ਮੈਂ ਮਹਿਕ ਵੀਡੀਓ ਬਣਾਉਂਦਾ ਰਿਹਾ ਤੇ ਦੇਖਦੇ ਰਹੇ ਸੀ। ਹਾਲੇ ਪੂਰਾ ਬੱਦਲ ਲਸ਼ਕ ਰਿਹਾ ਉੱਪਰ, ਲਸ਼ਕ ਦੀ ਬਿਜਲੀ ਲਸ਼ਕ ਰਹੀ ਹੈ, ਰੱਬ ਫੋਟੋਆਂ ਖਿੱਚ ਰਿਹਾ ਉੱਪਰ ਦੇ ਸੈਟੇਲਾਈਟ ਥਰੂ। ਕੱਲੀ ਕੱਲੀ ਚੀਜ਼। ਅਰੇ ਕਿੰਨਾ ਸਮਾਨ ਉੱਧਰ ਗੇਰਿਆ ਪਿਆ ਉੱਤਰੀ। ਉਹ ਥੋੜਾ ਮੰਜਾ ਗਿੱਲਾ ਹੋ ਜਾਣਾ ਜਮਾਂ ਹੀ। ਆ ਆ ਮੰਜਾ ਖਿੱਚ, ਮੈਂ ਅੰਦਰ ਨੂੰ ਕਰ ਲੈ ਇਹਨੂੰ। ਇਹ ਦੂਜਾ ਬਾਹਰ
ਮਿੱਟੀ ਵਾਲਾ ਹੀ ਤੇ ਭਾਈਆਂ ਨੇ ਉੱਪਰ ਤਾਂ ਮੰਜਾ ਚੱਕਿਆ ਵਾ ਤਾਂ ਤੇ ਉੱਪਰ ਗੇਰਦਾ ਤਾਂ ਕੋਠੇ ਪਰ ਤੇ ਮੈਂ ਧੋਣੇ ਵਾਸਤੇ।
ਨਾ ਇੱਧਰ ਨੂੰ। ਹਾਂ ਅੱਛਾ, ਘਰ ਦੇ ਕਹਿੰਦੇ ਵੀ ਮੰਜਾ ਨਾ ਗਿੱਲਾ ਹੀ ਆ ਨਾ ਲਿਬੜਿਆ ਪਿਆ ਵੀ ਮੀਂਹ ਚ ਧੋ ਹੋ ਜਾਊਗਾ। ਚਲੋ ਰੱਬ ਜੀ ਹੁਣ ਬਸ ਚਲੋ ਵੀ। ਵੈਸੇ ਅੱਜ ਮੈਂ ਨਾ ਖੇਤਾਂ 'ਚ ਗੇੜਾ ਮਾਰ ਕੇ ਆਇਆ, ਥਾਈਲੈਂਡ ਤੋਂ ਆਇਆ ਸੀ, ਅੱਗੇ ਆਇਆ ਮੈਂ ਤੇ ਖੇਤਾਂ 'ਚ ਗੇੜਾ ਮਾਰ ਕੇ ਮੇਰੀ ਪਪੂਲਰ ਤੇ ਹੋਰ ਦੂਜੇ ਪਾਸੇ ਦੋਨੇ ਸਾਈਡ ਪਪੂਲਰ ਸੁੱਕੇ ਪਏ ਤੇ ਮੀਂਹ ਦੀ ਬਹੁਤ ਲੋੜ ਸੀ। ਚਲੋ ਜੇ ਸਾਡਾ ਨੁਕਸਾਨ ਉਹਦਾ ਪਪੂਲਰਾਂ ਤੋਂ ਪਾਣੀ ਲੱਗ ਰਿਹਾ। ਹਾਲੇ ਉੱਧਰ ਨਹੀਂ ਦੇਖਣਾ ਹਾਲੇ, ਪਰ ਉੱਧਰ ਨਾ ਚੋਂਦਾ ਹੋਵੇ ਅੰਦਰ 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 ਹੈਂ ਅੰਦਰ ਖਾਲੀ ਕਣਕ ਵਾਲਾ ਢੋਲ। ਲਓ ਭਾਈ ਆ ਦੇਖੋ ਤਰਪਾਲ ਕੱਢ ਲਈ। ਇਹਨੂੰ ਮੈਂ ਨਾ ਉੱਥੇ ਨਾ ਕੱਲ ਨੂੰ ਪੱਕੀ ਬੰਨ ਦਿਓ ਸਾਈਡ ਨੂੰ, ਉਹ ਸਾਡੇ ਧੁੱਪਾਂ ਤਾਂ ਪਾਉਣ ਤੇ। ਕਈ ਵਾਰ ਸੋਚਦਾ ਪੰਗਾ ਹੀ ਲੈ ਲਿਆ ਘਰ ਢਾਹ ਕੇ। ਮੈਂ ਹਾਲੇ ਅੱਜ ਅਸੀਂ ਸਲਾਹ ਕਰਦੇ, ਮੈਂ ਮੋਟਰ ਪਰ ਪੂਰਾ ਬਣਿਆ ਬਣਾਈ ਆ। ਹੁਣ ਦੇਖੋ ਮੋਟਰ ਪਰ ਕਿਆ ਹੋਣ ਲੱਗਿਆ, ਸੜਕ ਪੱਕੀ ਹੋਣ ਲੱਗੀ ਹੈ ਮੂਹਰਲੀ, ਤੁਸੀਂ ਪਾ ਲਓ ਦੋ ਕਮਰੇ
ਸੱਤ ਪੱਕੀ ਕਰ
ਬਣਨ ਲੱਗੀ ਸੜਕ।
ਤੇ ਕੱਲੇ ਚੱਲ ਜਾਣਾ ਨਾ, ਕੱਲੇ ਹੋ ਜਾਣਾ ਫਿਰ।
ਹੈਂ ਆਹੀ ਤਾਂ ਭੈੜ ਆ। ਇਕੱਲੇ ਹੋਣਾ ਸੋ ਸੜਕ ਵਾਈ ਵੀ ਆਪਣਾ ਘਰ ਪੈ ਜਾਣਾ, ਹੋਰ ਨਹੀਂ ਆ ਜਾਣਾ ਬਹੁਤ ਨੇ। ਚਲੋ ਇਹਦੇ ਬਾਰੇ ਕੱਲ੍ਹ ਨੂੰ ਵਿਚਾਰਾਂ ਕਰਦੇ ਆ। ਜਿਹੜੀ ਮੋਟਰ ਤੇ ਸਾਡੇ ਮੂਹਰਲੀ ਸੜਕ ਆ ਨਾ, ਪੱਕੀ ਹੋਣ ਲੱਗੀ ਆ, ਹੁਣ ਫੇਰ ਸਲਾਹ ਬਦਲੂਗੀ, ਸ਼ਾਇਦ ਉੱਥੇ ਹੀ ਪਾ ਲਈਏ, ਇਹਦੀ ਨਹੀਂ ਪਤਾ ਹਾਲੇ। ਉੱਥੇ ਚਾਰ ਸਾਈਡ ਦੁਬਾਰਾ ਕਰਕੇ ਉੱਥੇ ਦੋ ਕਮਰੇ ਸੱਪ ਲਈਏ। ਅੱਧਾ ਘਰ ਤਾਂ ਬਣਿਆ ਪਿਆ, ਤੁਸੀਂ ਦੇਖਿਓ ਮੇਰੇ ਪਿਛਲੇ ਬਲੌਗ ਬੋਲ ਬੈਠਾ ਹੋਇਆ। ਗਲੇ 'ਚ ਨਾ ਬਹੁਤ ਜਦੋਂ ਆਇਆ ਪਤਾ ਮੈਨੂੰ ਅੱਜ ਜਦੋਂ ਵੀ ਅਸੀਂ ਕਿਤੇ ਥਾਈਲੈਂਡ ਦਾ ਨਿੰਮਾ ਵੀ ਬਿਮਾਰ ਪਿਆ, ਉਹ ਮੈਂ ਕੱਲ੍ਹ ਨੂੰ ਜਾਂ ਪਰਸੋਂ ਕੱਲ੍ਹ ਨੂੰ ਪਾਊਂਗਾ ਬਲੌਗ ਜਿਹੜਾ ਥਾਈ ਵਾਪਸੀ ਵਾਲਾ ਬਲੌਗ। ਅੱਜ ਹੁਣ ਮੈਂ ਪਾਊਂਗਾ ਜੈਸਮੀਨ ਸੈਂਡਲਸ ਆਈ ਸੀ ਉੱਥੇ, ਉਹ ਦੇਖੋ ਬਾਈ ਤੁਸੀਂ ਵੀਡੀਓ। ਬਾਈ ਜੈਸਮੀਨ ਸੈਂਡਲ ਕੋਈ ਡਾਂਸ ਕੀਤਾ ਬਾਈ ਉੱਥੇ। ਇੱਕ ਮੁੰਡਾ ਉੱਥੇ ਨਾ ਉਹ ਛੇੜੀ ਜਾਵੇ, ਛੇੜੀ ਜਾਵੇ, ਜਿਹਦਾ ਲੋਕ ਕਹੀ ਨਾ ਗੈਰੀ ਸਿੱਧੂ ਗੈਰੀ ਸਿੱਧੂ ਕਹੀ ਜਾਂਦੇ ਨਾ, ਉਹ ਮੁੰਡੇ ਨੂੰ ਕੋਲ ਬੁਲਾਇਆ ਉਹਨੇ, ਉਹਦਾ ਫੋਨ ਖੋਇਆ, ਧਰਤੀ ਤੋਂ ਸੁੱਟਿਆ, ਪੈਰ ਮਾਰੇ ਉੱਪਰ ਉਹਨੂੰ। ਉਹ ਦੇਖੋ ਬਲੌਗ ਬਣਾਇਆ ਮੈਂ, ਉਹ ਕੱਲ੍ਹ ਨੂੰ ਆਊਗਾ, ਉਹਦੀ ਵੇਟ ਕਰਿਓ ਤੁਸੀਂ। ਆਹ ਤਾਂ ਆਪਾਂ ਨੇ ਹੁਣ ਪਾ ਦੇਣੀ ਇਹ ਲਾਈਵ ਵੀਡੀਓ। ਉਹਦੇ ਇੱਧਰ ਢੱਕਣ ਲੱਗ ਗਏ ਮੈਂ ਹਨੇਰੀ ਨਾ ਗਿਰ ਨਾ ਜਾਵੇ ਇਹ।
ਮੈਂ ਕਿਹਾ ਇਹਨੂੰ, ਕਹਿੰਦਾ ਆ
ਹਾਂ
ਉਹਦੇ ਆ ਲਾ
ਉਰੇ ਲਾ ਦੇਣੀ,
ਚਲਾ ਗੱਲ
ਕਹਿੰਦਾ ਬਾਛੜ ਨਹੀਂ ਆਊਗੀ। ਬਾਛੜ ਤਾਂ ਆਉਂਦੀ ਨਹੀਂ ਵੈਸੇ।
ਬਾਛੜ ਤਾਂ ਵੈਸੇ ਆਉਂਦੇ ਹਨੇਰੀ ਨਾਲੇ ਆਉਂਦੀ ਬਾਛੜ ਤਾਂ।
ਤਾਂ ਇਹ ਤਾਂ ਪਹਿਲਾਂ ਵੀ ਨਹੀਂ ਆਉਂਦਾ।
ਜਿਹੜੇ ਬੰਦੇ ਲੱਗੇ ਆ ਨਾ, ਉਹ ਜਦੋਂ ਉਹਨਾਂ ਨੇ ਲੈਂਟਰ ਢਾਹ, ਲੈਂਟਰ ਦਾ ਦੋ ਦੋ ਦਿਨ ਚ ਢਾਤਾ। ਪਹਿਲਾਂ ਪਹਿਲਾਂ ਮਾਰੀ ਉਹਨੇ ਵੀ ਜਿਹੜੇ ਤਿੰਨ ਤੋਂ ਚਾਰ ਚਾਰ ਜਾਂ ਪੰਜ ਦਿਨ ਉਹਨਾਂ ਕੰਮ ਕਰਿਆ, ਬਹੁਤ ਸਪੀਡ ਨਾਲ ਕਰਿਆ। ਹੁਣ ਥੋੜੇ ਢਿੱਲੇ ਪੈ ਗਏ ਉਹ, ਕਦੇ ਜ਼ੋਰ ਦੀ ਲੱਗ ਲਿਆ ਵੀ ਸੀ ਕੰਮ ਨਿਬੇੜ ਦੇਣਾ। ਹੁਣ ਤਾਂ ਮੈਨੂੰ ਐਂ ਲੱਗਦਾ ਮੈਨੂੰ ਘਾਟਾ ਨਾ ਪੈ ਜਾਵੇ ਕਿਤੇ, ਵੀ ਏਦਾਂ ਬਹੁਤ ਸਲੋਏ ਕੰਮ ਕਰਤਾ ਜਮਾਂ ਹੀ। ਇਹ ਸਾਡੀ ਲਿਖਤ ਪੜਤ ਹੋਈ ਹੋਈ ਆ, ਸਟਾਂਪ ਪੇਪਰ ਸਾਈਨ ਹੋਏ ਹੋਏ ਆ ਸਾਰੇ। ਹੁਣ ਤਾਂ ਸ਼ਾਇਦ ਮੇਰੀ ਆਵਾਜ਼ ਵੀ ਸਾਫ਼ ਨਾ ਜਾਂਦੀ ਕਿਉਂਕਿ ਟੀਨਾਂ ਦਾ ਖੜਕਾ ਬਹੁਤ ਹੋ ਰਿਹਾ, ਪਰ ਮੀਂਹ ਪੈ ਰਿਹਾ ਨਾ, ਟੀਨਾਂ ਦਾ ਖੜਕਾ ਬਹੁਤ ਹੋ ਰਿਹਾ ਇਹਦੇ ਪਰ।
ਪੇਟੀ ਵਾਲਾ ਪੇਟੀ ਵਾਲੇ ਕਮਰੇ ਦਾ
ਹਾਂ ਹਾਂ ਚੋਣ ਲੱਗਿਆ ਹੋਇਆ।
ਜੇ ਪੇਟੀ ਨਾ ਕੱਢਦੇ ਤੇ ਪਾਣੀ ਪੈ ਜਾਣਾ ਤਾਂ।
ਅੱਛਾ ਅੱਜ ਪਾਣੀ ਪੈ ਜਾਣਾ ਦਾ।
ਕਮਰਾ ਖੁੱਲਿਆ ਨਾ ਚਾਰੇ ਪਾਸੇ ਤੋਂ,
ਅੱਛਾ
ਪੇਟੀ ਵਾਲਾ ਕਮਰਾ ਬਸ ਦੋਨਾਂ ਤੋਂ।
ਵੈਸੇ ਅੱਜ ਦਿਨ ਚ ਨਾ ਗਰਮੀ ਵੀ ਬਹੁਤ ਸੀ, ਅੱਜ ਬਹੁਤ ਜ਼ਿਆਦਾ ਗਰਮੀ ਸੀ। ਲਾਈਟ ਭੱਜੀ ਹੋਈ ਆ, ਇਨਵੇਟਰ ਚੱਲ ਰਿਹਾ ਇਸ ਟਾਈਮ। ਇਹ ਨਾ ਸੋਚੋ ਲਾਈਟ ਹੈਗੀ ਆ, ਇਹ ਨਾ ਹੁਣ ਇਨਵੇਟਰ ਪਰ ਜੁਗਾੜ ਫਿੱਟ ਕਰਿਆ, ਇਨਵੇਟਰ ਨਾਲ ਚੱਲਦਾ। ਇੱਕ ਮੈਨੂੰ ਆਹ ਅਮਰੂਦ ਅਮਰੂਦ ਵੀ ਪਟਾਉਣਾ ਪੈਣਾ, ਕਿਆ ਕਰੀਏ ਹੁਣ। ਕੱਲ੍ਹ ਨੂੰ ਲੋਹੇ ਵਾਲੇ ਨੇ ਆਉਣਾ, ਲੋਹਾ ਚਕਾਉਣਾ। ਘਰ ਤੋਂ ਸਮਾਨ ਹੈ ਜਿੰਨਾ ਅਸੀਂ ਕੱਢੀ ਜਾਂਦੇ ਹੋਰ ਨਿਕਲੀ ਜਾਂਦਾ, ਹੋਰ ਕੱਢਦੇ ਹੋਰ ਆ ਜਾਂਦਾ, ਪਤਾ ਨਹੀਂ ਜਿੱਦਾਂ ਸਮਾਨ ਹੈ ਸਾਡੇ ਘਰ 'ਚ ਇੰਨਾ ਪਿਆ ਹੁੰਦਾ। ਮੈਂ ਤਾਂ ਹੁਣ ਘਰਦਿਆਂ ਨੂੰ ਕਹਿ ਦਿੱਤਾ ਵੀ ਜਿਹੜਾ ਫਾਲਤੂ ਸਮਾਨ ਸਿੱਟ ਦੋ, ਨਵਾਂ ਲਿਆਵਾਂਗਾ, ਨਵਾਂ ਘਰ ਨਵਾਂ ਸਮਾਨ।
ਹੁਣ ਰਹਿਣ ਬਸੇਰਾ ਦਿਖਾਈਏ ਆਪਣਾ। ਆਹ ਲਓ ਦੇਖੋ ਇੱਧਰ ਆ ਤਿੰਨਾਂ ਭਾਂਡੇ ਇੱਥੇ ਰੱਖੇ ਹੋਏ ਆ। ਇੱਧਰ ਆ ਅਲਮਾਰੀ ਬਣਾਈ ਭਾਂਡੇ ਵਾਲੀ ਇੱਥੇ, ਆਹ ਉਹ ਮੱਛਰਦਾਨੀ ਪਈ ਆ।
ਬਸ ਚੱਲਦੀ ਸੀ। ਦੂਜੇ ਸਾਹਮਣੇ ਬਣੇ ਦੇਖੋ।
ਨੈਟ ਵੀ ਬੰਦ ਹੋ ਗਿਆ ਹੋਣਾ, ਕਾਫੀ ਮੀਂਹ ਪੈ ਗਿਆ। ਪਾਣੀ ਤਾਂ ਨਹੀਂ ਰੁਕ ਜੂ ਇੱਧਰ ਥੱਲੇ ਨੂੰ ਜਿਹੜਾ ਪਾਣੀ ਆ ਤਾਂ, ਪਰ ਪਾਣੀ ਵੈਸੇ ਉੱਧਰ ਨੂੰ ਜਾਣਾ ਆ। ਸਾਡਾ ਦੋ ਪਾਸੇ ਨੂੰ ਪਾਣੀ ਵੰਡਿਆ ਹੋਇਆ ਤਾ, ਜਿਹੜਾ ਉੱਧਰ ਮੀਂਹ ਪੈਂਦਾ ਉਹ ਉੱਧਰ ਨੂੰ ਜਾਂਦਾ, ਜਿਹੜਾ ਆ ਮੀਂਹ ਪੈਂਦਾ ਇਹ ਇਕੱਠਾ ਹੋ ਕੇ ਐਂ ਦੀ ਜਾਂਦਾ, ਵੀ ਐਂ ਘੁੰਮ ਕੇ ਨਾ ਪਿੰਡ ਦੇ ਉੱਪਰ ਦੀ ਫੇਰ ਇੱਥੇ ਇਕੱਠਾ ਹੁੰਦਾ ਆ ਕੇ, ਆ ਸਿੱਧੇ ਇੱਧਰ ਨੂੰ ਨਿਕਲ ਜਾਂਦਾ ਇੱਧਰ।
ਕਮਰੇ ਵਾਲਾ ਪਾਣੀ,
ਚੱਲ ਦੇਖੀ ਜਾਊ ਹੁਣ, ਕੱਲ੍ਹ ਨੂੰ ਦੇਖਾਂਗੇ। ਹੁਣ ਹੁਣ ਭਿੱਜਣਾ ਨਹੀਂ ਹੈਗਾ, ਹੁਣ ਜੋ ਹੁੰਦਾ ਹੁਣ ਸੁਬਾਹ ਦੇਖਾਂਗੇ।
ਕਮਰੇ ਵਾਲਾ ਪਾਣੀ
ਹਵਾ ਆਉਂਦੀ ਇੱਧਰ ਨੂੰ, ਵਾਸ਼ੜ ਆ ਰਹੀ ਹੈ ਸਾਡੇ ਮੇਰੇ ਵਾਲੀ ਸਾਈਡ ਤੋਂ
ਤੋੜ ਤੇ ਪਾਣੀ ਤੋੜ
ਹੈ। ਚੋਰ ਚੋਰ ਸੁਬਾਹ ਦੇਖਾਂਗੇ ਜੋ ਕੁਛ ਹੁੰਦਾ। ਹੁਣ ਮੀਂਹ ਹਟੇ ਤੇ ਬਾਅਦ ਦੇਖਾਂਗੇ ਦੁਬਾਰੇ, ਮੀਂਹ ਹਟੇ ਚੱਕ ਲੈ ਤੇ।
ਚੱਕ ਲੈ।
ਅੱਜ ਅਸੀਂ ਕਾਫੀ ਸਮਾਨ ਮੋਟਰ ਪਰ ਪਹੁੰਚਾ ਦਿੱਤਾ, ਮੋਟਰ ਵੀ ਸਾਰੀ ਭਰ ਗਈ, ਗਮਲੇ ਸ਼ਮਲੇ ਜੋ ਵੀ ਹੈ। ਤੇ ਉੱਥੇ ਗੁੱਜਰ ਬਾਈ ਬੜਾ ਖੁਸ਼ ਹੋਇਆ ਦੇਖ ਕੇ, ਕਹਿੰਦਾ ਮੈਂ ਤਾਂ ਮਹਾਰਾਜਾ ਵਾਲਾ ਘਰ ਬਣਾਤਾ ਤੁਸੀਂ ਵੀ, ਮੇਰੇ ਗਮਲੇ ਚਾਰੇ ਪਾਸੇ ਸ਼ੁੱਧ ਆਕਸੀਜਨ।
ਹਾਂ,
ਕਹਿੰਦਾ ਮੈਂ ਤਾਂ ਐਂ ਲੱਗਦਾ ਜਿੱਦਾਂ ਕਿਤੇ ਮੈਂ ਮਹਾਰਾਜੇ ਦੇ ਘਰ ਰਹਿੰਦਾ ਹੁੰਦਾ। ਆ ਲੱਕੜੀ ਵਾਲੀ ਪਲਾਈ ਵੀ ਕਰ ਲੈਣੀ, ਚੱਲ ਹੁਣ ਇਹ ਵੀ ਖਰਾਬ ਹੋਊਗੀ, ਇੱਧਰ ਟਿਕਾ ਲੈਣੀ ਭਾਂਡੇ ਕਰ ਰੱਖਣ ਵਾਸਤੇ।
ਟਿਕਾਉਂਗੇ ਹੁਣ ਗਮਲੇ ਚੱਕਣ ਨੂੰ ਹੋ ਗਏ ਨਾ, ਕੱਲ ਨੂੰ ਟਿਕਾ ਲੈਣੇ।
ਹਾਂ, ਵਿੱਚ ਵਿੱਚ ਤੇਜ਼ ਹੋ ਜਾਂਦਾ, ਵਿੱਚ ਵਿੱਚ ਹਟ ਜਾਂਦਾ। ਬਹੁਤ ਥਕਾਵਟ ਹੋਈ ਹੋਈ ਸੀ, ਪੂਰੀ ਰੈਸਟ ਕੀਤੀ। ਅੱਜ ਆ ਕੇ ਤਾਂ ਤੜਕੇ ਚਾਰ ਪੰਜ ਵਜੇ ਆ ਗਿਆ ਤਾਂ ਮੈਂ, ਆ ਕੇ ਰੈਸਟ ਕੀਤੀ, ਫਿਰ ਉੱਠਿਆ ਖੇਤਾਂ ਨੂੰ ਗੇੜਾ ਮਾਰਿਆ। ਫਿਰ ਇੱਥੇ ਦਾ ਬਹੁਤ ਖੜਕਾ ਹੋ ਰਿਹਾ ਘਰਾਂ, ਠੱਕ ਠੱਕ ਫੁੱਟਾਂ ਲੱਗੇ ਹੋਏ, ਤੇ ਫਿਰ ਮੈਂ ਜਾ ਕੇ ਮੋਟਰ ਪਰ ਪੈ ਗਿਆ। ਫਿਰ ਦਸ ਵਜੇ, ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਫਿਰ ਰੈਸਟ ਸੁੱਤਾ ਰਿਹਾ। ਫਿਰ ਮੈਂ ਰੈਸਟ ਮਾਰੀ ਪੂਰੀ ਰੈਸਟ। ਮੈਂ ਕਿਹਾ ਹੁਣ ਸੋਈਏ ਘੜੀ ਘੰਟਾ, ਕਿਉਂਕਿ ਫਿਰ ਜਦੋਂ ਵਾਪਸੀ ਆਉਂਦੇ ਚਲੋ ਚਾਲ ਚਲੋ ਚਾਲ ਚੱਲਣਾ ਪੈਂਦਾ। ਫਿਰ ਏਅਰਪੋਰਟ ਪਰ ਤਿੰਨ ਘੰਟੇ ਚਾਰ ਘੰਟੇ ਦੀ ਪਹਿਲਾਂ ਫਿਰ ਸਿੰਗਾਪੁਰ ਫਲਾਈਟ, ਸਿੰਗਾਪੁਰ ਫਿਰ ਢਾਈ ਤਿੰਨ ਘੰਟੇ ਰੈਸਟ, ਉੱਥੋਂ ਤੋਂ ਫਿਰ ਛੇ ਘੰਟੇ ਦੀ ਫਲਾਈਟ ਇੰਡੀਆ ਨੂੰ, ਇੱਦਾਂ ਆਏ ਅਸੀਂ। ਹੁਣ ਘੱਟ ਗਿਆ ਥੋੜ੍ਹਾ ਜਿਹਾ, ਮੈਂ ਇੰਨਾ ਕੁ ਜ਼ੋਰ ਲਾਉਣਾ ਹਲੇ। ਵੈਸੇ ਬੱਦਲ ਇੱਧਰ ਨੂੰ ਇਹ ਸਾਈਡ ਲਸਕਦਾ ਹਲੇ। ਮੈਂ ਪਹਿਲਾਂ ਸੋਚਦਾ ਤਾ ਵੀ ਜਦੋਂ ਮੋਟਰ ਪਰ ਤਾ ਨਾ ਮੈਂ ਉਸ ਟਾਈਮ ਨਾ ਚੰਡੀਗੜ੍ਹ ਵਾਲੀ ਸਾਈਡ, ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਨੂੰ ਬਹੁਤ ਲਸਕਦਾ ਤਾ, ਤੇ ਮੈਂ ਕਿਹਾ ਵੀ ਉੱਧਰਲੀ ਸਾਈਡ ਵਾਲਾ ਮੀਂਹ ਘੱਟ ਆਉਂਦਾ ਵੀ ਪੈਂਦਾ ਨਹੀਂ ਹੈਗਾ। ਜਿਹੜਾ ਸਾਡੇ ਇੱਧਰ ਇਹ ਸਾਈਡ ਵਾਲਾ ਬੱਦਲ ਆ ਜਾਂਦਾ, ਇਹ ਸਾਈਡ ਵਾਲਾ ਬੱਦਲ ਪਾ ਜਾਂਦਾ ਮੀਂਹ। ਜੇ ਇੱਧਰ ਇਹ ਚੰਡੀਗੜ੍ਹ ਵਾਲੇ 'ਚ ਪਹਿਲੀ ਵਾਰ ਪਿਆ।
ਕੱਲ੍ਹ ਕਿ ਪਰਸੋਂ ਹੀ ਪਿਆ ਮੀਂਹ, ਅੱਜ ਪਰਸੋਂ ਨੂੰ ਪਿਆ ਜਦ ਖੇਲਣ ਗਏ ਤੇ ਮੁੰਡੇ ਫਿਰ ਐਤਵਾਰ ਨੂੰ, ਸ਼ਨੀਵਾਰ ਨੂੰ ਗਏ ਤੇ ਖੇਲਣ ਇੱਥੇ, ਤੇ ਮੈਂ ਕਹਿੰਦਾ ਘੱਟੋ ਘੱਟ ਵੀ ਤਿੰਨ ਕਿਲੋਮੀਟਰ ਦੂਰ ਹੋਣਾ, ਤਿੰਨ ਜਾਂ ਚਾਰ ਕਿਲੋਮੀਟਰ ਦੂਰ।
ਹਾਂਜੀ। ਨਹੀਂ, ਆਪਣੇ ਨਹੀਂ ਪਿਆ। ਆਪਣੇ ਤਾਂ ਕਿਣੀਆਂ ਪੈ ਕੇ ਹਟ ਗਿਆ।
ਤੇ ਚਾਰ ਕਿਲੋਮੀਟਰ ਤੋਂ ਉਹ ਕਹਿੰਦੇ ਉੱਥੇ ਗਰਾਊਂਡ 'ਚ ਖੇਲਣ ਲੱਗੇ, ਜਦੇ ਬੱਦਲੀ ਜਿਹੀ ਆਈ, ਕਹਿੰਦਾ ਇੰਨਾ ਮੀਂਹ ਪਾਤਾ ਉੱਥੇ ਜਦ ਕਹਿੰਦਾ ਅਸੀਂ ਪਿੰਡ ਪਹੁੰਚੇ ਤਿੰਨ ਦੋ ਕਿਲੋਮੀਟਰ ਦੇ ਅੱਗੇ ਜਮਾ ਮੀਂਹ ਨਹੀਂ, ਸੁੱਕਾ।
ਘਟ ਗਿਆ, ਘਟ ਗਿਆ।
ਹਵਾ ਚੱਲ
ਹਵਾ ਚੱਲ ਪਈ ਹੁਣ ਦੁਬਾਰੇ। ਮੈਨੂੰ ਯਾਰ ਦੁਬਾਰੇ ਭੁੱਖ ਲੱਗ ਗਈ ਫੇਰ।
ਹਾਂ, ਦੁੱਧ ਪੀ ਲਓ।
ਦੁੱਧ ਨਹੀਂ ਪੀਣਾ, ਦੁੱਧ ਨਾਲ ਥੋੜ੍ਹਾ ਜਿਹਾ ਰੇਸ਼ੇ ਕਰਕੇ ਨਾ ਥੋੜ੍ਹਾ ਰੇਸ਼ਾ ਜਿਹਾ ਬਣਦਾ ਅੰਦਰ, ਦੁੱਧ ਨਹੀਂ ਪੀਣਾ ਹੈਗਾ।
ਤਾਂ ਮੰਮੀ
ਕੁਛ ਹੋਰ ਕਿਆ ਹੈਗਾ ਫਰਿੱਜ ਫਰੁੱਜ ਖਾਣ ਨੂੰ? ਕੁਛ ਬ੍ਰੈਡ ਪਏ ਹੈ ਨਾ, ਬ੍ਰੈਡ ਥੋੜ੍ਹੇ ਸੇਕ ਲੈਂਦਾ ਹੈਂ।
ਅ ਹਾਂਜੀ। ਸੇਬ ਖਾ ਲਓ, ਕੁਛ ਹੋਰ ਇਹੋ ਜਿਹਾ।
ਫਰੂਟ ਕਿਹੜਾ ਪਿਆ
ਠੀਕ ਹੈ, ਪੁਰਾਣੇ ਪਾਸੇ ਹੋ।
ਹੈਗਾ ਇਹ।
ਹੈਂ? ਬਸ ਪਏ ਫਰੂਟ ਦਾ ਜਿੱਦਣ ਉੱਦਣ ਦੇ ਪਏ ਆ। ਤੇ ਮੈਂ ਦੇਖਦਾ ਕੋਈ ਬ੍ਰੈਡ ਨੂੰ ਥੋੜ੍ਹਾ ਸੇਕ ਲੈਂਦਾ, ਨੂਣ ਜਿਹਾ ਲਾ ਕੇ ਉਹ ਖਾ ਲੈਂਦਾ।
ਹੂੰ।
ਵੀ ਆ ਕੇ ਫਿਰ ਮੈਂ ਜਦੋਂ ਕੋਈ ਆਪਣੇ ਸਰੀਰ 'ਚ ਫਾਲਟ ਹੁੰਦਾ, ਮੈਂ ਥੋੜ੍ਹੀ ਜਿਹੀ ਧੀਮੀ ਰੋਟੀ ਖਾਂਦਾ ਹੁੰਦਾ, ਵੀ ਜ਼ਿਆਦਾ ਨਹੀਂ, ਵੀ ਰੱਜ ਕੇ ਤਾਂ ਖਾਂਦਾ ਹੁੰਦਾ, ਵੀ ਜਿਹੜੀ ਸਰੀਰ ਦੀ ਬਾਡੀ ਉਹ ਬਿਮਾਰੀ ਜਿਹੜੀ ਅੰਦਰ ਪੈਦਾ ਹੋਈ ਜੇ ਥੋੜ੍ਹੀ, ਜਿੱਦਾਂ ਗਲਾ ਬਹੁਤ ਦਰਦ ਕਰ ਰਿਹਾ ਤੇ ਇੱਥੇ ਤੇ ਉਹ ਦਵਾਈ ਨਾਲ ਲੜੇ ਥੋੜ੍ਹਾ ਜਿਹਾ, ਫਿਰ ਉਹ ਬੋਡੀ ਲੜੇ। ਉਹ ਉੱਧਰ ਆਪਾਂ ਢਿੱਡ ਠੁੱਸ ਕੇ ਭਰ ਲੈਂਦੇ ਆ, ਉਹ ਫਿਰ ਲੜੇ ਕਿਹਦੇ ਨਾਲ? ਉਹ ਆਪਣੇ ਆਪਣਾ ਹਾਜ਼ਮੇ ਨਾਲ ਲੜੇ ਇੱਕ ਬਿਮਾਰੀ ਨਾਲ ਲੜੇ। ਤਾਂ ਕਹਿੰਦਾ ਰੱਬ, ਮੈਂ ਤਾਂ ਕਿਸੇ ਨੂੰ ਵੀ ਜੇ ਕਿਸੇ ਨੂੰ ਉੱਦਾਂ ਕੋਈ ਪ੍ਰੋਬਲਮ ਆਉਂਦੀ ਨਾ ਥੋੜ੍ਹਾ ਉਸ ਟਾਈਮ ਪ੍ਰੋਬਲਮ ਦੇ ਟਾਈਮ ਥੋੜ੍ਹਾ ਘੱਟ ਖਾਇਆ ਕਰੋ ਬਸ, ਕਿ ਬੋਡੀ ਫਿਰ ਐਂਟੀਬਾਇਓਟਿਕ ਆਪੇ ਤਿਆਰ ਕਰਦੀ ਸੀ ਅੰਦਰ ਤੇ। ਜਦੋਂ ਮੈਂ ਆਇਆ ਤਾਂ ਉਸ ਟਾਈਮ ਮੇਰੇ ਗਲੇ 'ਤੇ ਨਾ ਇੱਥੇ ਇੰਨਾ ਉਹ ਖਰਾਸ਼ ਹੋਈ ਹੋਈ ਸੀ, ਐਂ ਗੱਚ ਭਰਦਾ, ਇੰਨਾ ਦਰਦ ਹੁੰਦਾ ਤਾ ਬਹੁਤ ਜ਼ਿਆਦਾ। ਇਹ ਪਤਾ ਨਹੀਂ ਉੱਥੇ ਜਾ ਕੇ ਕਿਆ ਹੋ ਗਿਆ, ਪਤਾ ਨਹੀਂ ਉੱਧਰ ਕਿਆ ਕਹਿੰਦੇ ਪੌਣ ਪਾਣੀ ਹਵਾ ਹੀ ਜ਼ਿਆਦਾ ਇੱਦਾਂ ਦੀ ਕਿਆ, ਤਾਂ ਰੱਬ ਜਾਣਦਾ। ਹੁਣ ਹੁਣ ਵੈਸੇ ਠੀਕ ਹੈ। ਬਾਕੀ ਆਉਣਗੇ ਹਲੇ ਦੋ ਜਾਂ ਤਿੰਨ ਬਲੌਗ ਪਏ ਹਲੇ ਮੇਰੇ ਥਾਈਲੈਂਡ ਵਾਲੇ। ਤੁਸੀਂ ਬਹੁਤ ਜ਼ਿਆਦਾ ਪ੍ਰੇਮ ਸਤਿਕਾਰ ਦੇ ਰਹੇ ਆ ਅਤੇ ਵਿੱਚ ਚੰਗੇ ਮੰਦੇ ਕਮੈਂਟ। ਚਲੋ ਦੁਨੀਆ ਹਰੇਕ ਕਹਿੰਦੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਹੈ, ਇੱਕ ਹਰੇਕ ਤਰ੍ਹਾਂ ਦੇ ਬੰਦੇ ਹੈਗੇ ਆ ਇਸ ਧਰਤੀ ਪਰ। ਕਿਸੇ ਨੂੰ ਚੰਗੀ ਵੀ ਲੱਗਣੀ ਹੈ, ਕਿਸੇ ਨੂੰ ਮਾੜੀ ਵੀ ਲੱਗਣੀ ਹੈ। ਹਰੇਕ ਨੇ ਆਪਣਾ ਫਿਰ ਅਨੁਭਵ ਵੀਡੀਓ ਪ੍ਰਤੀ ਦੇਣਾ ਹੁੰਦਾ, ਦੇ ਦੇ ਕਰੋ ਭਾਈ, ਇਹ ਤੁਹਾਡਾ ਰਾਈਟ ਹੈ, ਸਾਡਾ ਰਾਈਟ ਹੈ ਵੀਡੀਓ ਬਣਾਉਣਾ, ਤੁਹਾਡਾ ਰਾਈਟ ਹੈ ਕਮੈਂਟ ਕਰਨਾ। ਨਾ ਵੀ ਹੁਣ ਤਾਂ ਬਹੁਤ ਹਟ ਗਿਆ ਜਾਂਦਾ, ਆਹ ਲੈ ਹਟ ਗਿਆ ਹੁਣ ਤਾਂ।
ਤੂੰ ਵੀ ਗਿਆ।
ਹੈਂ ਉਹ ਉਹ ਇੰਨੀ ਧੁੱਪਾਂ ਪਈ ਨਾ ਇੱਥੇ, ਆਹ ਜੇ ਮੈਂ ਦਿਖਾਵਾਂ ਇੱਥੇ ਦਿਖਾਵਾਂ ਵਿੱਚ ਨੂੰ ਜਾ ਕੇ, ਇੱਥੇ ਨਾ ਸੁੱਕ ਗਿਆ ਆਹ, ਇੰਨੀ ਧੁੱਪਾਂ ਪਈ ਦਾ ਤੇਜ਼ ਦਿਨ 'ਚ ਬਹੁਤ ਤੇਜ਼ ਧੁੱਪਾਂ ਸੀ। ਭਾਦੋ ਦਾ ਮਹੀਨਾ, ਹੁਣ ਮੈਂ ਬਰਸਾਤ ਉਹਦੇ ਵਿੱਚ ਆ ਗਿਆ ਮੈਂ। ਭਾਦੋ ਦਾ ਮਹੀਨਾ ਜਿਹੜਾ ਹੁੰਦਾ ਕਹਿੰਦੇ ਬਹੁਤ ਇਹਦੇ ਵਿੱਚ ਕਹਿੰਦੇ ਜੱਟ ਸਾਧ ਬਣ ਗਿਆ ਤਾਂ ਇੰਨੀ ਤਿੱਖੀ ਧੁੱਪਾਂ ਦੀ। ਅੱਜ ਅੱਜ ਮੈਨੂੰ ਫਿਰ ਤੇ ਜੋਗੇ ਓਏ, ਮੈਂ ਕਿਹਾ ਬਚਾ ਕੇ, ਮੈਂ ਕਿਹਾ ਲੰਘ ਗਿਆ ਉੱਧਰ ਨੂੰ, ਮੈਂ ਕਿਹਾ ਦੇਖਣ ਗਿਆ ਉੱਧਰ ਨੂੰ। ਬੈਟਰੀ ਕਿੱਥੇ ਹੈਗੀ ਪਈ ਕਿਤੇ?
ਹਾਂਜੀ।
ਦੇ ਦੋ ਤਾਂ ਮਾੜੀ ਜੀ, ਦੇਖ ਕੇ ਆ ਮੈਂ ਵੀ।
ਉੱਧਰ ਹੀ ਪਈ ਆ ਪਰਲੇ ਕਮਰੇ 'ਚ।
ਪਰਲੇ ਕਮਰੇ 'ਚ ਪਈ ਆ। ਕੀ ਕਰਾਂ ਹੁਣ ਫਿਰ, ਉੱਧਰ ਕਿੱਦਾਂ ਜਾਵਾਂ? ਪਰਲੇ ਕਿੱਥੇ ਜੇ ਪਈ ਆ?
ਨਹੀਂ, ਉਹ ਇੰਨਾ ਨਹੀਂ, ਉਹ ਉਹਦੇ ਬੈਗ ਹੈ ਜਿਹੜਾ ਉਹਦੇ ਵਿੱਚ ਹੀ ਹੈ।
ਹਾਂ ਹਾਂ, ਫਿਰ ਤੇਜ਼ ਹੋ ਜਾਂਦਾ ਵਿੱਚ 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 ਤੇਜ਼ ਹੋ ਜਾਂਦਾ, ਵਿੱਚ ਵਿੱਚ ਬੰਦਾ। ਮੈਂ ਕਹਿੰਦਾ ਵੀ ਬੈਟਰੀ ਲੈ ਕੇ ਫਿਰ ਥੋੜ੍ਹੀ ਨਾ ਜ਼ਿਆਦਾ ਦਿਖੂਗਾ ਉਹਨੂੰ। ਮੈਂ ਕਿਹਾ ਬੈਟਰੀ ਲੈ ਅੰਦਰ ਜਾ ਕੇ ਉਹਦੇ ਵਿੱਚ ਪਈ ਆ ਦਰਾਜ ਵਿੱਚ। ਮੈਂ ਕਿਹਾ ਲਿਆਉਂਦਾ, ਫਿਰ ਦੇਖਦੇ ਹਾਂ।
ਨਹੀਂ, ਦੁਬਾਰੇ ਆ ਗਿਆ।
ਮੀਂਹ ਦੁਬਾਰੇ ਪੈਣ ਲੱਗ ਗਿਆ ਫਿਰ। ਹਾਂ ਲੈ ਵੀ
ਮੈਂ ਕਿਹਾ ਇੱਧਰ ਨਾ ਲੱਗੋ ਸਿਰ ਜਾਏ। ਤੁਸੀਂ
ਉਹ ਮੈਂ ਮੇਨ ਸੁੱਚ ਦੇਖਣ ਗਿਆ ਸੀ।
ਲੈ ਇੱਧਰ ਮਾਰੀ ਆ।
ਮੈਂ ਕਿਹਾ ਇੱਧਰ ਆ।
ਉਹ ਦੇਖਦੇ ਆ ਕੋਠੇ ਵੱਲ ਦੀ ਸਾਈਡ ਹੋ।
ਹੈਂ, ਉਹ ਸਾਹਮਣੇ ਕਿੱਥੇ ਤੱਕ ਜਾਂਦੀ ਹੈ ਉਹ ਸੁੱਕ, ਉਹ ਉੱਥੇ ਉੱਥੇ ਸੁੱਕਿਆ ਪਿਆ ਆ।
ਠੀਕ ਹੋ ਗਿਆ। ਹਾਂਜੀ।
ਦੇਖ ਲੈ ਨਾ, ਉੱਪਰ ਕਣੀਆਂ ਪੈਂਦੀਆਂ ਇਹਦੇ ਪਰ।
ਹੂੰ ਹੂੰ
ਬਿਜਲੀ ਲਸ਼ਕ ਰਹੀ ਹੁਣ ਫੇਰ ਦੁਬਾਰੇ। ਆਹ ਲੈ ਫੜ। ਤੇ ਹੁਣ ਆਪਾਂ ਲਾਈਵ ਬੰਦ ਕਰਦੇ ਹਾਂ।
ਇੱਧਰ ਡਾਊਨ ਹੋ ਗਿਆ।
ਪੈ ਜਾਵੇ ਥੋੜ੍ਹਾ ਜਿਹਾ, ਅਸੀਂ ਤਾਂ ਕਹਿੰਦੇ ਥੋੜ੍ਹਾ ਜਿਹਾ ਪੈ ਜਾਵੇ, ਖੇਤਾਂ ਵਾਸਤੇ ਬਹੁਤ ਜ਼ਰੂਰੀ ਆ। ਤੇ ਜੀਰੀ ਵਾਲੇ ਖੇਤਾਂ ਜਿਹੜੇ ਪਿੰਡ ਵਾਲੇ 'ਚ ਮੈਂ ਗੇੜਾ ਮਾਰ ਰਿਹਾ, ਜਾਂ ਬਬੋਲਾ ਪੈ ਗਿਆ ਜਦੋਂ ਕਿ ਨਹੀਂ ਹਾਲੇ ਮਿਸਤਰੀ ਮਿਸਤਰੀ ਤਾਂ ਨਹੀਂ ਹੈਗੀ।
ਹਾਂਜੀ। ਇਹ ਰਾਜੂ ਬਾਈ ਦੇ ਦੱਸੋ।
ਰਾਜੂ ਬਾਈ ਦੀ ਨਿਸਰ ਗਈ। ਜਿਹੜੀ ਬਾ ਨਿਸਰ ਕੇ ਬਾਹਰ ਆ ਗਈ ਉਹਦੇ ਵਾਸਤੇ ਥੋੜ੍ਹਾ ਨੁਕਸਾਨ, ਜਿਹੜੀ ਹਾਲੇ ਨਿਸਰੀ ਨਹੀਂ ਉਹਦੇ ਵਾਸਤੇ ਵੀ ਠੀਕ ਹੈ, ਕਿਉਂਕਿ ਜਿਹੜਾ ਉਹ ਨਿਕਲਦਾ ਨਾ ਬਾਹਰ, ਉਹਦੇ ਪਰ ਇੱਕ ਪੀਲਾ ਪੀਲਾ ਜਿਹਾ ਥੋਥਾ ਜਿਹਾ ਹੁੰਦਾ, ਜੇ ਉਹ ਝੜ ਜਾਂਦਾ ਨਾ, ਝਾੜ ਘੱਟ ਜਾਂਦਾ ਉਹਦੇ ਨਾਲ, ਉਹਨੂੰ ਪ੍ਰੋਟੈਕਟ ਕਰਦਾ ਹੁੰਦਾ। ਇੱਕ ਸਾਲ ਇੱਦਾਂ ਹੀ ਹੋਇਆ ਤਾਂ ਝਾੜ ਲੋਕਾਂ ਦੇ ਬਹੁਤ ਘੱਟ ਗਏ ਤੇ ਦਸ ਦਸ ਕੁਇੰਟਲ ਦਾ ਹੀ ਫਰਕ ਪੈ ਗਿਆ। ਇੰਨਾ ਤੇਜ਼ ਮੀਂਹ ਪਿਆ ਉਹ ਭੰਬੋਲੇ ਪਰ, ਉਹਦੇ ਵੀ ਘੱਟੋ ਘੱਟ ਉਹਦੇ ਦੌਰਾਨ ਦਸ ਦਿਨ, ਦਸ ਤੋਂ ਪੰਦਰਾਂ ਦਿਨ, ਦਸ ਕੁ ਦਿਨ, ਹਫ਼ਤਾ ਕੁ ਮੰਨ ਕੇ ਚੱਲੋ, ਜਾਂ ਦੁੱਧ ਜਿਹਾ ਪੈ ਗਿਆ ਉਹਦੇ ਵਿੱਚ, ਫਿਰ ਕੋਈ ਨੁਕਸਾਨ ਨਹੀਂ ਹੈਗਾ ਉਹਨੂੰ। ਸਾਰਾ ਸਿਸਟਮ ਬਿਜਲੀ ਦਾ ਬਦਲਿਆ, ਤਾਰਾਂ ਤੂਰਾਂ ਪਾਈਆਂ।
ਆਇਓ।
ਹਰ ਰੋਜ਼ ਬੰਦਾ ਉਹ ਆਉਂਦਾ, ਕਿਆ ਕਹਿੰਦੇ ਹੁੰਦੇ ਆ, ਜਿਹੜਾ ਇਲੈਕਟ੍ਰੀਸ਼ੀਅਨ ਆ, ਉਹ ਤਾਂ ਰੋਜ਼ ਤਾਰਾਂ ਇੱਧਰ ਉੱਧਰ ਕਰਵਾਉਂਦੇ ਵੀ ਇੱਥੇ ਹੁਣ ਇੱਥੇ ਕਰਦੇ, ਆਹ ਤਾਰ ਇੱਧਰ ਕਰਦੇ, ਇੱਧਰ ਕਰਦੇ।
ਕੱਲ੍ਹ ਫੇਰ ਬੁਲਾਉਣਾ, ਕੱਲ੍ਹ ਫੇਰ ਬੁਲਾਉਣਾ, ਇਨਵਰਟਰ ਚੱਕਣਾ।
ਹੈਂ, ਕਿਆ ਕਰਨਾ ਕੱਲ੍ਹ ਨੂੰ?
ਕਮਰੇ ਦੇ ਤਾਰ ਕੱਢੋ।
ਹਾਂ, ਕੱਲ੍ਹ ਨੂੰ ਫੇਰ ਬੁਲਾਇਆ, ਕੱਲ੍ਹ ਨੂੰ ਇਨਵੇਟਰ ਪੱਟ ਕੇ ਦੂਜੇ ਕਮਰੇ 'ਚ ਕਰਨਾ, ਇਨਵੇਟਰ ਦੀ ਤਾਰਾਂ ਕਰਨੀਆਂ ਸਾਰੀਆਂ ਸੈੱਟ ਕਰਨੀਆਂ। ਮੈਂ ਥੋੜ੍ਹਾ ਬਹੁਤਾ ਕੰਮ ਮੈਂ ਵੀ ਜਾਣਦਾ, ਤਾਂ ਜਿਹੜੇ ਇਲੈਕਟ੍ਰੀਸ਼ੀਅਨ ਵਾਲਾ ਕੰਮ ਜਾਣਦਾ, ਪਰ ਹੁਣ ਮੈਂ ਰਿਸਕ ਜਿਹਾ ਨਹੀਂ ਲੈਂਦਾ। ਮੈਂ ਹੁਣ ਮੁੰਡੇ ਉਹ ਵੀ ਕੰਮ ਕਰਦੇ ਆ, ਉਹਨਾਂ ਫਿਰ ਸਾਰਾ ਚੀਜ਼ਾਂ ਬਾਰੇ ਪਤਾ, ਉਹ ਫਿਰ ਫਿਰ ਬਹੁਤ ਦਿਮਾਗ ਲਾਉਣਾ ਪੈਂਦਾ। ਇਹ ਛੋਟਾ ਜਿਹਾ ਕੰਮ ਨਹੀਂ, ਤਾਰਾਂ ਕਿੱਥੇ ਤੇ ਕਿੱਥੇ ਨੂੰ ਪਾਉਣੀਆਂ, ਕਿੱਧਰ ਕਿੱਧਰ ਨੂੰ ਆਉਣੀਆਂ, ਬਹੁਤ ਕੰਮ ਹੁੰਦਾ ਇਹ ਵੀ, ਛੋਟਾ ਮੋਟਾ ਨਹੀਂ ਹੁੰਦਾ। ਹਟ ਗਿਆ ਹੁਣ ਫੇਰ ਦੁਬਾਰੇ, ਹਟ ਗਿਆ, ਹਟ ਗਿਆ, ਹਟ ਗਿਆ। ਥੋੜ੍ਹਾ ਹਲਕਾ ਹਲਕਾ ਜਿਹਾ ਪੈ ਰਿਹਾ। ਇਹ ਦੇਖੋ ਇੱਥੇ ਮੇਰੇ ਹੱਥ 'ਤੇ ਨਾ ਹਲਕਾ ਹਲਕਾ ਜਿਹਾ ਪੈ ਰਿਹਾ, ਇੱਧਰ ਨੂੰ ਦਿਖਾਉਂਦਾ ਮੈਂ, ਥੋੜ੍ਹਾ ਥੋੜ੍ਹਾ ਹਲਕਾ ਹਲਕਾ ਜਿਹਾ ਪੈ ਰਿਹਾ।
ਉਹ ਕੀ ਬਹੁਤ ਤੇਜ਼ ਬਾਰਿਸ਼ ਹੋਈ।
ਹੂੰ, ਧਰਤੀ ਤੇ ਬਹੁਤ ਜ਼ਿਆਦਾ ਸੁੱਕੀ ਦੀ ਆ। ਮੈਂ ਮਾਰੀ ਇੱਥੇ ਨੂੰ, ਅਰੇ ਇੱਥੇ ਬਹੁਤ ਸੁੱਕੀ ਦੀ ਧਰਤੀ, ਇੱਧਰ ਮੀਂਹ ਤਾਂ ਪਿਆ ਹੋਇਆ ਹੈ, ਬਹੁਤ ਸੁੱਕੀ ਤੇ ਮੀਂਹ।
ਇਧਰ ਸਾਨੂੰ ਦਿਖ ਰਿਹਾ ਸਾਫ਼, ਮੈਂ ਦੇਖਦਾ ਵੀ ਕਿਤੇ ਇਸ ਪਾਸੇ ਨੂੰ ਚਾਰੇ ਪਾਸੇ ਬੱਦਲ ਹੋ ਗਿਆ। ਵੈਸੇ ਹੁਣ ਚਾਰੇ ਪਾਸੇ ਨੂੰ ਬੱਦਲ ਹੋ ਗਿਆ। ਨਹੀਂ ਤਾਂ ਮੈਂ ਮਾੜੀ ਬੈਟਰੀ ਦੇਖ ਕੇ ਮਾੜਾ ਜਿਹਾ ਮੈਂ ਹੈਂ
ਇੱਟ ਇੱਟ ਚਮਕਦੀ, ਜਿੱਧਰ ਨਿਗਾਹ ਮਾਰੀ ਇੱਟ ਇੱਟ ਚਮਕਦੀ।
ਜਿੱਧਰ ਹੈਂ ਤੇਰਾ ਕੀ ਕਹਿੰਦੇ ਹੁੰਦੇ, ਜਿੱਧਰ ਨੂੰ ਦੇਖਦੇ ਉੱਧਰ ਉਹ ਦਿਖਦਾ,
ਮੇਨ ਸੁੱਚ ਵੀ ਦੇਖਿਓ। ਮੇਨ
ਇੱਟ
ਇੱਟ ਦਿਖਦੀ, ਇੱਧਰ ਨੂੰ ਵੀ ਇੱਟ ਮਾਰੋ, ਇੱਧਰ ਨੂੰ ਵੀ ਇੱਟ ਦੇਖੋ, ਇੱਟ ਇੱਟ ਦਿਖ ਰਹੀ ਆ। ਇਹ ਹੁਣ ਤੁਹਾਨੂੰ ਕ- ਅਗਲੇ ਲਾਈਵ 'ਚ ਦਿਖਾਵਾਂ ਕੱਲ੍ਹ ਵਾਲੇ 'ਚ ਘਰ ਦਾ ਹਾਲ। ਤੇ ਕਿਤੇ ਪਾਸੇ ਨੂੰ ਪਾਣੀ ਪੂਣੀ ਤਾਂ ਨਹੀਂ ਆਇਆ ਹੈਗਾ, ਇਨਵੇਟਰ 'ਪਰ ਪਾਣੀ ਤਾਂ ਨਹੀਂ ਪਿਆ ਹੈਗਾ। ਇਨਵੇਟਰ ਪਰ ਦੇਖ ਕੇ ਮੈਂ ਅੰਦਰ ਇੱਥੇ ਬੋਲਟ ਖੜਾ। ਵੈਸੇ ਸੁੱਕ ਸ਼ੁਕਰ ਆ, ਸ਼ੁਕਰ ਆ ਰੱਬ ਦਾ, ਪਾਣੀ ਆਇਆ ਨਹੀਂ ਹੈਗਾ ਕਿਧਰੇ ਪਾਸੇ ਨੂੰ ਵੀ, ਠੀਕ ਹੀ ਰਿਹਾ। ਤੇ ਆਹ ਕਮਰਾ ਵੀ ਦੇਖੇ ਖੋਲ੍ਹ ਕੇ, ਉਹ ਮਿੱਟੀ ਆ ਗਈ ਉਹਦੇ ਪੂਰੇ ਪੈ ਉੱਪਰ ਤੇ ਚੜ੍ਹ ਕੇ, ਇਹ ਖੁੱਲ੍ਹਦਾ ਨਹੀਂ ਹੈਗਾ। ਅੰਦਰ ਇੱਥੇ ਨੂੰ ਨਹੀਂ ਦਿਖਣਾ ਹੈਗਾ, ਮਿੱਟੀ ਆ ਗਈ ਤੇ ਮੂਹਰੇ ਬਹੁਤ ਹੜ ਕੇ ਲਾ ਦੀ ਇਹਨੂੰ। ਤੇ ਇੱਧਰ ਇੱਧਰ ਦੇਖੀਏ, ਆਹ ਤਾਰਾਂ ਤੂਰਾਂ ਵਿੱਚ ਸਾਰੇ ਨਿਕਲੇ ਆਈਆਂ ਅੰਦਰ ਦੀਆਂ, ਆਹ ਉਹ ਤਾਰਾਂ ਆਹ ਉੱਪਰ। ਮੈਂ ਦਸ ਕੁ ਦਿਨ ਦੇ ਦੇਵੇ, ਦਸ ਕੁ ਦਿਨ 'ਚ ਇਹਨਾਂ ਨੇ ਸਾਰਾ ਇੱਥੇ ਦਾ ਕੰਮ ਜਾਣਾ ਨਿਬੇੜ ਦੇਣਾ ਇੱਥੇ ਤੇ। ਦਸ ਤੋਂ ਪੰਦਰਾਂ, ਦਸ ਕੁ ਦਿਨ ਬਾਅਦ ਫਿਰ ਇੱਥੇ ਆਪਾਂ ਨੇ ਨੀਵਾਂ ਪੱਟ ਦੇਣੀ ਆ, ਫਿਰ ਕੰਮ ਆਪਣਾ ਕਾਫੀ ਖਿੱਚਿਆ ਜਾਣਾ।
ਕਿੱਥੇ ਬੋਲਦਾ?
ਆਹ ਡੱਡੂ ਫਿਰਦਾ। ਛੋਟੇ ਛੋਟੇ ਘਰਾਂ 'ਚ ਬੜੀਆਂ ਬੜੀਆਂ ਚੀਜ਼ਾਂ ਆ ਜਾਂਦੀਆਂ ਲੈ ਫਿਰ।
ਉਹ ਹੁੰਦਾ ਇੱਥੇ ਦੱਬ ਹੋਇਆ ਵਾ।
ਉੱਥੇ ਕਿਤੇ ਦੱਬਾ ਹੋਇਆ ਪ੍ਰਿਤਪਾਲ ਦਾ ਹੋਣਾ, ਉੱਥੇ ਚੰਡੀਗੜ੍ਹ ਤੇ ਆ ਗਿਆ ਹੋਣਾ ਫੋਨ।
ਨਾ, ਇਹ ਤਾਂ ਅਸੀਂ ਉਹ ਬੈਲ ਮਾਰੀ ਹੈ।
ਹੈਂ, ਅੱਛਾ ਤੁਸੀਂ ਵੀ ਮਾਰੀ ਹੈ।
ਦਿਖੀ ਨਹੀਂ।
ਚਲੋ ਜੀ, ਹੁਣ ਆਪਾਂ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਬਸ ਹੁਣ ਦੁਆ ਕਰੋ ਹੁਣ ਘੱਟ ਪਵੇ।
ਉਹ ਬੇ।